ਸਨਮਾਨਯੋਗ ਜੱਜ ਸਾਹਿਬਾਨ ਅਤੇ ਪਿਆਰੇ ਵਿਦਿਆਰਥੀ ਸਾਥੀਓ, ਗੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੰਗ ਹੋ ਕੇ ਜਿੰਦ ਕੌਰ ਨੇ ਲਿਖਿਆ ਪਰਵਾਨਾ, ਉਹਨੇ ਸ਼ਾਮ ਸਿੰਘ ਸਰਦਾਰ ਨੂੰ ਇਹੋ ਲਾਇਆ ਤਾਨਾ, ਕਦੇ ਨਾਗ ਨਾ ਸੌਂਦੇ ਸੂਰਿਆ ਸੁਣ ਬੀਣ ਤਰਾਨਾ, ਜਿਵੇਂ ਰਾਜ ਖਾਲਸਾ ਕਾਇਮ ਰਹੇ ਕੋਈ ਸੋਚ ਬਹਾਨਾ, ਜੇ ਤੂੰ ਨਾ ਲੜਿਆ ਸ਼ਮਾ ਤੇ ਬਣ ਕੇ ਪਰਵਾਨਾ, ਬਸ ਦੇਣਾ ਫੂਕ ਸ਼ਿਕਾਰੀਆਂ ਪੰਛੀ ਆਸ਼ੀਆਨਾ। ਮਹਾਰਾਣੀ ਜਿੰਦ ਕੌਰ ਵੱਲੋਂ ਭੇਜੀ ਗਈ ਚਿੱਠੀ ਸ਼ਾਮ ਸਿੰਘ ਸਰਦਾਰ ਜਿਵੇਂ ਜਿਵੇਂ ਪੜ੍ਹਦਾ ਜਾ ਰਿਹਾ ਸੀ, ਉਵੇਂ ਉਵੇਂ ਉਹਦਾ ਚਿਹਰਾ ਅੱਗ ਵਾਂਗ ਭਖਦਾ ਜਾ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਆਈ ਗੈਰਤ ਦੀ ਲਾਲੀ, ਉਹਨੂੰ ਚੜਿਆ ਜੋਸ਼ ਵੀ ਅਗਲੇ ਦਿਨ ਯੋਧਾ ਤਿਆਰ ਬਰ ਤਿਆਰ ਹੋ ਕੇ ਸਭਰਾਵਾਂ ਦੇ ਮੈਦਾਨ ਵਿੱਚ ਪਹੁੰਚਿਆ। ਖਾਲਸਾਈ ਫੌਜਾਂ ਨੂੰ ਸੰਬੋਧਨ ਕਰਦਿਆਂ ਕਿਹਾ, ਖਾਲਸਾ ਜੀ, ਬਹਾਦਰ ਇੱਕ ਵਾਰ ਮਰਦੇ ਨੇ ਪਰ ਕਾਇਰ ਮੌਤ ਆਉਣ ਤੋਂ ਪਹਿਲਾਂ ਵਾਰ-ਵਾਰ ਮਰਿਆ ਕਰਦੇ ਨੇ। ਅਸੀਂ ਪਿੱਛੇ ਨਹੀਂ ਹਟਣਾ, ਅੱਗੇ ਵਧਣਾ ਹੈ। ਉਹਨੇ ਪੜਿਆ ਦੋਹਰਾ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਚੋਂ ਆਂਡਿਓ ਸੂਰਮਾ ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛੱਡੇ ਖੇਤ। ਜੰਗੀ ਬਿਗਲ ਵੱਜ ਗਿਆ, ਲੱਗਾ ਲੋਹੇ ਤੇ ਲੋਹਾ ਖਾਨ, ਦੋਵੇਂ ਪਾਸਿਆਂ ਤੋਂ ਤਾੜ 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 ਗੋਲੀਆਂ ਚੱਲੀਆਂ। ਇੱਕ ਬੰਨੇ ਪੰਜਾਬੀ, ਦੂਜੇ ਬੰਨੇ ਬਲੈਤੀ ਤੋਤੇ, ਇੱਕ ਬੰਨੇ ਗੁਰੂ ਕੇ ਸਿੱਖ, ਦੂਜੇ ਬੰਨੇ ਇੰਗਲੈਂਡੀ ਖੋਰੇ। ਹੋ ਕੇ ਆਮੋ ਸਾਹਮਣੇ ਦਲ ਦੋਵੇਂ ਜੁੱਟੇ, ਤੀਰ ਤਾਂ ਆਏ ਰੱਤ ਤੇ ਚਿੱਲਿਆਂ ਤੋਂ ਛੁੱਟੇ, ਕਈ ਛੱਲਣੀ ਹੋਈਆਂ ਛਾਤੀਆਂ, ਕਈ ਮੱਥੇ ਫੁੱਟੇ, ਕਈ ਲੱਥ ਗਏ ਸਿਰ ਧੜਾਂ ਤੋਂ ਤਾਂ ਰਹਿ ਗਏ ਬੁੱਟੇ। ਓਏ ਕਲਗੀ ਧਰ ਦੇ ਲਾਡਲੇ ਸ਼ਾਮ ਸਿੰਘ ਸਰਦਾਰ ਨੇ ਛੱਡ ਕੇ ਜੈਕਾਰਾ, ਮਾਰ ਕੇ ਲਲਕਾਰਾ, ਬੈਰੀ ਦਲ ਦੀ ਫੌਜ ਤੇ ਕਰੀ ਹੱਲਾ ਹੇ। ਸ਼ਾਮ ਸਿੰਘ ਨੇ ਹੋ ਹੋ ਸਤਿਗੁਰੂ ਮੇਰਿਆ ਕਲਗੀ ਵਾਲਿਆ ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ। ਸ਼ਾਮ ਸਿੰਘ ਨੇ ਗੁੱਸੇ ਦੇ ਵਿੱਚ ਆਣ ਕੇ, ਸ਼ਾਮ ਸਿੰਘ ਨੇ ਗੁੱਸੇ ਦੇ ਵਿੱਚ ਆਣ ਕੇ ਖਿੱਚ ਲਈ ਸੀ ਮੈਂ ਤੋਂ ਤਲਵਾਰ, ਅੱਜ ਬਚ ਕੇ ਫਰਕ ਕੋਈ ਜਾਏ ਨਾ।
ਅੱਜ ਬਚ ਕੇ ਫਰੰਗੀ ਕੋਈ ਆਏ ਨਾ, ਆ ਕੇ ਜੋਸ਼ ਚ ਕਹੇ ਸਰਦਾਰ। ਉਹ ਚਿੱਟਾ ਦਾੜਾ ਤੇ ਚਿੱਟਾ ਬਾਣਾ ਸ਼ੇਰ ਦਾ ਹੋ ਵੀਰ ਨੇ, ਮੇਰੇ ਉਸ ਬੱਬੀ ਮਿਲੇ ਹੋਣਗੇ ਭਈ ਇਸ ਜਹਾਨ ਦੇ ਹੋ ਪੈੜਾ ਕੂੜੀਆਂ। ਉਹ ਚਿੱਟਾ ਦਾੜਾ ਤੇ ਚਿੱਟਾ ਬਾਣਾ ਸ਼ੇਰ ਦਾ, ਉਹ ਜਿਹੜਾ ਭੱਜਦਾ ਸੀ ਵਾਂਗ ਅੰਗਿਆਰ। ਉਹ ਅੱਗ ਗੋਰੇ ਦੀਆਂ ਤੋਪਾਂ ਵਿੱਚੋਂ ਨਿਕਲੀ। ਉਹ ਅੱਗ ਗੋਰੇ ਦੀਆਂ ਤੋਪਾਂ ਵਿੱਚੋਂ ਨਿਕਲੀ, ਉਹ ਸਿੰਘਾਂ ਸੂਰਿਆਂ ਦੇ ਸਾਂਭੇ ਹਥਿਆਰ। ਉਹ ਵਾਢੀ ਧਰ ਦਿੱਤੀ ਗੋਰਿਆਂ ਦੀ ਫੌਜ ਦੀ। ਉਹ ਵਾਢੀ ਧਰ ਦਿੱਤੀ ਗੋਰਿਆਂ ਦੀ ਫੌਜ ਦੀ, ਉਹ ਚਾਰੇ ਪਾਸੇ ਅੱਜ ਮੱਚੀ ਹਾਹਾਕਾਰ। ਉਹ ਲੋਥਾਂ ਉੱਤੇ ਲੋਥਾਂ ਖਾਲਸੇ ਨੇ ਝਾੜੀਆਂ, ਹੋ ਵਿਚਲੇ ਮੈਦਾਨ ਦੇ। ਉਹ ਲੋਥਾਂ ਉੱਤੇ ਲੋਥਾਂ ਖਾਲਸੇ ਨੇ ਝਾੜੀਆਂ, ਉਹ ਸਿੰਘ ਬਹੁਤ ਬਲ ਕਰਦੇ ਨੇ ਯਾਰ। ਉਹ ਲਾਲ ਸੂਹਾ ਰੰਗ ਹੋ, ਉਹ ਮੇਰੀ ਦਾਦ ਓਏ, ਲਾਲ ਸੂਹਾ ਰੰਗ ਧਰਤੀ ਨੂੰ ਚਾੜਿਆ, ਉਹ ਜਿਵੇਂ ਸੱਜਰੀ ਵਿਆਹੀ ਮੁਟਿਆਰ।
ਉਹ ਜਿੱਤ ਖਾਲਸੇ ਦੀ ਰਣ ਵਿੱਚ ਹੋਵਦੀ, ਖਾਲਸੇ ਦੀ ਰਣ ਵਿੱਚ ਹੋਵਦੀ, ਉਹ ਆਗੂ ਫੌਜ ਦੇ ਨਾ ਹੋਵਦੇ ਗਦਾਰ। ਉਹ ਯੋਧੇ ਨੂਰਪੁਰੀ ਪਾਉਂਦੇ ਨੇ ਸ਼ਹੀਦੀਆਂ, ਨੂਰਪੁਰੀ ਪਾਉਂਦੇ ਨੇ ਸ਼ਹੀਦੀਆਂ, ਉਹ ਮੁਖ ਸਤਨਾਮ ਰਹੇ ਨੇ ਉਚਾਰ। ਸ਼ਾਹ ਹੋਏ ਰੱਬਾ, ਸ਼ਾਹ ਹੋਏ ਰੱਬਾ, ਸ਼ਾਹ ਹੋਏ ਰੱਬਾ, ਜੱਗ ਰਹਿੰਦੀਆਂ ਹੋ ਮਾਤਾ ਤੇਰੀਆਂ, ਜੱਗ ਵਿੱਚ ਰਹਿੰਦੀਆਂ ਹੋ ਸ਼ਾਮ ਸਿੰਘ ਤੇਰੀਆਂ। ਹਾਂ ਨੀ ਹਾਂ ਬੋਲਦੀਆਂ ਨਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।